ਤੇ ਸ਼ਾਂਤਮਈ ਢੰਗ ਨਾਲ ਰੋਸ ਪ੍ਰਦਰਸ਼ਨ ਕਰ ਰਹੇ ਸੀਗੇ ਜੀ।
ਹਾਂ।
ਇਹਨਾਂ ਨੇ ਲਾਠੀ ਚਾਰਜ ਕਰਤਾ ਪੁਲਿਸ ਨੇ ਜੀ।
ਹਾਂ।
ਤੇ ਆਪ ਮੇਰੇ ਡਾਂਗ ਮਾਰੀ ਇੱਥੇ ਜੀ, ਹੱਡੀ ਤੋੜਤੀ।
ਅੱਛਾ, ਉਹ ਕਹਿ ਰਹੇ ਜਾਤੀ ਪੁਲਿਸ ਕਹਿ ਰਹੀ ਸਾਨੂੰ ਜਾਤੀ ਸੂਚਕ ਗਾਲਾਂ ਦਿੱਤੀਆਂ।
ਨਹੀਂ, ਕੋਈ ਕਿਹਾ ਨਹੀਂ ਕਿਸੇ ਨੇ ਜੀ।
ਹੂੰ।
ਕਿਸੇ ਨੇ ਕੁਝ ਨਹੀਂ, ਬਹਾਨਾ ਇਹ ਤਾਂ ਬਹਾਨਾ ਬਣਾਇਆ ਜੀ।
ਮਾਹੌਲ ਹੈ ਜਿਹੜਾ ਉਹ ਥੋੜ੍ਹਾ ਜਿਹਾ ਤਲਖੀ ਭਰਾ ਹੋ ਗਿਆ, ਕਿਉਂਕਿ ਇੱਥੋਂ ਦੀ ਕੋਸਾ ਜਿਹੜੀ ਪਿੰਡ ਦੇ ਵਿੱਚ ਹੀ ਮਜ਼ਦੂਰ ਜਮਾਤ ਜਾਂ ਕੋਈ ਹੋਰ ਉਹਨਾਂ ਦੇ ਨੁਮਾਇੰਦੇ ਜਿਹਨਾਂ ਲਿਆ ਰੱਖਦੇ ਉਹ ਜਾ ਰਹੇ ਸੀ। ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਨਾਲ ਇੱਥੇ ਆ ਗਏ ਸੀ, ਉਹਨਾਂ ਦੇ ਘੱਟ ਤੋਂ ਘੱਟ ਵੀ ਜੀ ਆਪਾਂ ਘਰ ਦੀ ਦੂਰੀ ਲਾ ਕੇ ਤਾਂ ਮਤਲਬ ਵੀ ਇਹ ਦੋ ਸੌ ਮੀਟਰ ਦਾ ਕਹਿੰਦੇ ਆ, ਘੱਟ ਤੋਂ ਘੱਟ ਹਜ਼ਾਰ ਅੱਠ ਸੌ ਮੀਟਰ ਪਿੱਛੇ ਖੜੇ ਆ ਹਲੇ ਤੱਕ ਵੀ ਵੱਡੀ ਸੜਕ ਦੇ।
ਅੱਜ ਲਾਠੀ ਚਾਰਜ ਕਿਸ ਗੱਲ ਨੂੰ ਲੈ ਕੇ ਹੋਇਆ?
ਡੱਬੇ ਠੀਕ ਚਾਰਜ ਜੀ, ਉਹ ਕਹਿੰਦੇ ਜਦੋਂ ਮਤਲਬ ਇਹਦੇ ਅੱਗੇ ਜਾਣ ਨਹੀਂ ਦਿੰਦੇ, ਜੇ ਕਹਿੰਦੇ ਵੀ ਜਿਹੜਾ ਨੇੜੇ ਹੈ ਉੱਥੇ ਜਾਣ ਦਿਓ। ਉਸ ਤੋਂ ਬਾਅਦ ਇਹਨਾਂ ਨੇ ਬਣਾਇਆ ਕੋਈ ਮੁੱਦਾ, ਇਹ ਕਹਿੰਦੇ ਵੀ ਜਿਹੜਾ ਤੁਹਾਡਾ ਇੱਕ ਆਗੂ ਹੈ ਕੋਈ, ਉਹ ਅਪਸ਼ਬਦ ਬੋਲ ਗਿਆ ਉਹਦੇ ਚ ਕਿਸੇ ਜਾਤੀ ਪ੍ਰਤੀ। ਪਰ ਉਹ ਅਸੀਂ ਆਖਿਆ ਵੀ ਜੇ ਇਸ ਕੋਲ ਵੀਡੀਓ ਹੈਗੀ ਉਸ ਬੰਦੇ ਦੀ ਤਾਂ ਵੀਡੀਓ ਦਿਖਾਓ, ਵੀਡੀਓ ਹੈਗੀ ਤਾਂ ਵੇਖੀ ਜੂ ਆਪੇ। ਆਪਾਂ ਅਸੀਂ ਕਹਿੰਦੇ ਹਾਂ ਜਥੇਬੰਦੀਆਂ ਵੱਲੋਂ ਨਾ ਅਸੀਂ ਅਪਸ਼ਬਦ ਹਾਲੇ ਤੱਕ ਬੋਲਦੇ ਆ ਨਾ ਬੋਲਣਾ ਹੈ, ਕਿਉਂਕਿ ਸਾਡੇ ਨਾਲ ਕਿਸਾਨ ਮਜ਼ਦੂਰ ਸਾਰੇ ਭਾਈਚਾਰੇ ਧਰਮਾਂ ਦੇ ਨਾਂ ਤੇ ਵੀ ਅਸੀਂ ਇਕੱਠੇ ਆ, ਪਰ ਰੌਲਾ ਹੈ ਸਿਰਫ ਖੇਤੀ ਦੇ ਨਸਲਾਂ ਨੂੰ ਬਚਾਉਣ ਦਾ, ਉਸ ਕਰਕੇ ਅਸੀਂ ਇਹਨਾਂ ਦਾ ਵਿਰੋਧ ਕਰ ਰਹੇ ਸੀ। ਇੱਥੇ ਜੇ ਇਹਨਾਂ ਕੋਲ ਕੋਈ ਹੈ ਵੀਡੀਓ ਕਿਸ ਤਰ੍ਹਾਂ ਦੀ ਕਹਿੰਦੀ ਬੋਲਿਆ ਤਾਂ ਉਹ ਵੀਡੀਓ ਦਿਖਾਈ ਜਾਊਗੀ, ਪਰ ਸਾਡਾ ਕਿਸਾਨ ਆਗੂ ਮੈਨੂੰ ਲੱਗਦਾ ਹਾਲੇ ਤੱਕ ਕੋਈ ਜਾਤੀ ਦੇ ਪ੍ਰਤੀ ਕਿਸੇ ਤਰ੍ਹਾਂ ਦਾ ਕੋਈ ਬੋਲ ਜੇ, ਇਸ ਕਰਕੇ ਅਸੀਂ ਵਿਰੋਧ ਦੇ ਵਿੱਚ ਪਹੁੰਚੇ ਆ। ਆ ਬੈਠੇ ਆ, ਹਰ ਹਾਲਤ ਆ ਜਿਹੜਾ ਵਿਰੋਧ ਜਿਵੇਂ ਪਹਿਲਾਂ ਕਾਲੀਆਂ ਝੰਡੀਆਂ ਲੈ ਕੇ ਰੋਸ ਮਾਰਚ ਜਿਹੜਾ ਸ਼ਾਂਤਮਈ ਉਹ ਕਰਾਂਗੇ ਤੇ ਹੁਣ ਵੀ ਕਰਾਂਗੇ। ਆ ਬੈਠੇ ਆ ਇੱਥੇ।
ਤੇ ਸ਼ਾਂਤਮਈ ਢੰਗ ਨਾਲ ਰੋਸ ਪ੍ਰਦਰਸ਼ਨ ਕਰ ਰਹੇ ਸੀਗੇ ਜੀ।
ਹਾਂ।
ਇਹਨਾਂ ਨੇ ਲਾਠੀ ਚਾਰਜ ਕਰਤਾ ਪੁਲਿਸ ਨੇ ਜੀ।
ਹਾਂ।
ਤੇ ਆਪ ਮੇਰੇ ਡਾਂਗ ਮਾਰੀ ਇੱਥੇ ਜੀ, ਹੱਡੀ ਤੋੜਤੀ।
ਅੱਛਾ, ਉਹ ਕਹਿ ਰਹੇ ਜਾਤੀ ਪੁਲਿਸ ਕਹਿ ਰਹੀ ਸਾਨੂੰ ਜਾਤੀ ਸੂਚਕ ਗਾਲਾਂ ਦਿੱਤੀਆਂ।
ਨਹੀਂ, ਕੋਈ ਕਿਹਾ ਨਹੀਂ ਕਿਸੇ ਨੇ ਜੀ।
ਹੂੰ।
ਕਿਸੇ ਨੇ ਕੁਝ ਨਹੀਂ, ਬਹਾਨਾ ਇਹ ਤਾਂ ਬਹਾਨਾ ਬਣਾਇਆ ਜੀ।
ਮਾਹੌਲ ਹੈ ਜਿਹੜਾ ਉਹ ਥੋੜ੍ਹਾ ਜਿਹਾ ਤਲਖੀ ਭਰਾ ਹੋ ਗਿਆ, ਕਿਉਂਕਿ ਇੱਥੋਂ ਦੀ ਕੋਸਾ ਜਿਹੜੀ ਪਿੰਡ ਦੇ ਵਿੱਚ ਹੀ ਮਜ਼ਦੂਰ ਜਮਾਤ ਜਾਂ ਕੋਈ ਹੋਰ ਉਹਨਾਂ ਦੇ ਨੁਮਾਇੰਦੇ ਜਿਹਨਾਂ ਲਿਆ ਰੱਖਦੇ ਉਹ ਜਾ ਰਹੇ ਸੀ। ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਨਾਲ ਇੱਥੇ ਆ ਗਏ ਸੀ, ਉਹਨਾਂ ਦੇ ਘੱਟ ਤੋਂ ਘੱਟ ਵੀ ਜੀ ਆਪਾਂ ਘਰ ਦੀ ਦੂਰੀ ਲਾ ਕੇ ਤਾਂ ਮਤਲਬ ਵੀ ਇਹ ਦੋ ਸੌ ਮੀਟਰ ਦਾ ਕਹਿੰਦੇ ਆ, ਘੱਟ ਤੋਂ ਘੱਟ ਹਜ਼ਾਰ ਅੱਠ ਸੌ ਮੀਟਰ ਪਿੱਛੇ ਖੜੇ ਆ ਹਲੇ ਤੱਕ ਵੀ ਵੱਡੀ ਸੜਕ ਦੇ।
ਅੱਜ ਲਾਠੀ ਚਾਰਜ ਕਿਸ ਗੱਲ ਨੂੰ ਲੈ ਕੇ ਹੋਇਆ?
ਡੱਬੇ ਠੀਕ ਚਾਰਜ ਜੀ, ਉਹ ਕਹਿੰਦੇ ਜਦੋਂ ਮਤਲਬ ਇਹਦੇ ਅੱਗੇ ਜਾਣ ਨਹੀਂ ਦਿੰਦੇ, ਜੇ ਕਹਿੰਦੇ ਵੀ ਜਿਹੜਾ ਨੇੜੇ ਹੈ ਉੱਥੇ ਜਾਣ ਦਿਓ। ਉਸ ਤੋਂ ਬਾਅਦ ਇਹਨਾਂ ਨੇ ਬਣਾਇਆ ਕੋਈ ਮੁੱਦਾ, ਇਹ ਕਹਿੰਦੇ ਵੀ ਜਿਹੜਾ ਤੁਹਾਡਾ ਇੱਕ ਆਗੂ ਹੈ ਕੋਈ, ਉਹ ਅਪਸ਼ਬਦ ਬੋਲ ਗਿਆ ਉਹਦੇ ਚ ਕਿਸੇ ਜਾਤੀ ਪ੍ਰਤੀ। ਪਰ ਉਹ ਅਸੀਂ ਆਖਿਆ ਵੀ ਜੇ ਇਸ ਕੋਲ ਵੀਡੀਓ ਹੈਗੀ ਉਸ ਬੰਦੇ ਦੀ ਤਾਂ ਵੀਡੀਓ ਦਿਖਾਓ, ਵੀਡੀਓ ਹੈਗੀ ਤਾਂ ਵੇਖੀ ਜੂ ਆਪੇ। ਆਪਾਂ ਅਸੀਂ ਕਹਿੰਦੇ ਹਾਂ ਜਥੇਬੰਦੀਆਂ ਵੱਲੋਂ ਨਾ ਅਸੀਂ ਅਪਸ਼ਬਦ ਹਾਲੇ ਤੱਕ ਬੋਲਦੇ ਆ ਨਾ ਬੋਲਣਾ ਹੈ, ਕਿਉਂਕਿ ਸਾਡੇ ਨਾਲ ਕਿਸਾਨ ਮਜ਼ਦੂਰ ਸਾਰੇ ਭਾਈਚਾਰੇ ਧਰਮਾਂ ਦੇ ਨਾਂ ਤੇ ਵੀ ਅਸੀਂ ਇਕੱਠੇ ਆ, ਪਰ ਰੌਲਾ ਹੈ ਸਿਰਫ ਖੇਤੀ ਦੇ ਨਸਲਾਂ ਨੂੰ ਬਚਾਉਣ ਦਾ, ਉਸ ਕਰਕੇ ਅਸੀਂ ਇਹਨਾਂ ਦਾ ਵਿਰੋਧ ਕਰ ਰਹੇ ਸੀ। ਇੱਥੇ ਜੇ ਇਹਨਾਂ ਕੋਲ ਕੋਈ ਹੈ ਵੀਡੀਓ ਕਿਸ ਤਰ੍ਹਾਂ ਦੀ ਕਹਿੰਦੀ ਬੋਲਿਆ ਤਾਂ ਉਹ ਵੀਡੀਓ ਦਿਖਾਈ ਜਾਊਗੀ। ਪਰ ਸਾਡਾ ਕਿਸਾਨ ਆਗੂ ਮੈਨੂੰ ਲੱਗਦਾ ਹਾਲੇ ਤੱਕ ਕੋਈ ਜਾਤੀ ਦੇ ਪ੍ਰਤੀ ਕਿਸੇ ਤਰ੍ਹਾਂ ਦਾ ਕੋਈ ਬੋਲ ਜੇ। ਇਸ ਕਰਕੇ ਅਸੀਂ ਵਿਰੋਧ ਦੇ ਵਿੱਚ ਪਹੁੰਚੇ ਆ, ਆ ਬੈਠੇ ਆ। ਹਰ ਹਾਲਤ ਆ ਜਿਹੜਾ ਵਿਰੋਧ, ਜਿਵੇਂ ਪਹਿਲਾਂ ਕਾਲੀਆਂ ਝੰਡੀਆਂ ਲੈ ਕੇ ਤੇ ਰੋਸ ਮਾਰਚ ਜਿਹੜਾ ਸ਼ਾਂਤਮਈ, ਉਹ ਕਰਾਂਗੇ ਤੇ ਹੁਣ ਵੀ ਕਰਾਂਗੇ। ਆ ਬੈਠੇ ਆ ਇੱਥੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।